ਬੀਤੇ ਦਿਨੀ ਅ, ਰਾਜਸਥਾਨ ਦੇ ਵਿੱਚ ਭੈ- ਇੱਕ ਭੈਣ ਦੇ ਨਾਲ ਅ, ਜਿਹੜਾ ਆ ਐਗਜ਼ਾਮ ਦੇਣ ਨੂੰ ਲੈ ਕੇ ਕਕਾਰ ਲਾਹੁਣ ਦੀ ਗੱਲ ਕੀਤੀ ਜਾਂਦੀ ਹੈ, ਪਰ ਉਸ ਭੈਣ ਵੱਲੋਂ ਇੱਕ ਸਿੱਖੀ ਜਜ਼ਬੇ ਦੇ ਤਹਿਤ ਕਕਾਰ ਉਤਾਰਨ ਤੋਂ ਇਨਕਾਰ ਕਰ ਦਿੱਤਾ ਜਾਂਦਾ ਹੈ ਔਰ ਐਗਜ਼ਾਮ ਦੀ ਪਰਵਾਹ ਵੀ ਨਹੀਂ ਕੀਤੀ ਜਾਂਦੀ। ਤੋਂ ਇੱਕ ਗੱਲ ਅ, ਜਿਹੜੀ ਹੈ ਜ਼ਿਹਨ ਦੇ ਵਿੱਚ ਆਉਂਦੀ ਹੈ ਕਿ ਮੇਰਾ ਅ, ਸਿੱਖੀ ਸਿਦਕ ਨਾ ਜਾਵੇ, ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਇਸ ਭੈਣ ਨੇ ਉਸ ਜਜ਼ਬੇ ਨੂੰ ਕਾਇਮ ਰੱਖਿਆ ਹੈ। ਨੇ ਰਾਜਸਥਾਨ ਦੇ ਵਿੱਚ ਜਦੋਂ ਕਕਾਰ ਲਾਹੁਣ ਦੀ ਗੱਲ ਹੁੰਦੀ ਆ ਤਾਂ ਭੈਣ ਆਪਣੇ ਭਵਿੱਖ ਨੂੰ ਵੀ ਭੁੱਲ ਜਾਂਦੀ ਹੈ, ਗੁਰੂ ਦੀ ਗੱਲ ਯਾਦ ਰੱਖਦੀ ਆ। ਇਹ ਹੈ ਜਜ਼ਬਾ ਸਿੱਖੀ ਦਾ। ਇਹ ਭੈਣ ਜੀ, ਕਿਸ ਤਰ੍ਹਾਂ ਇਸ ਜਜ਼ਬੇ ਨੂੰ ਦੇਖਦੇ ਹੋ?
ਦੇਖੋ, ਮਹਾਰਾਜ ਦਾ ਹੁਕਮ ਸੀ, ਉਹਨਾਂ ਸੇਵਾ ਲਾਈ ਸੀਗੀ, ਲੱਗੀ ਸੀਗੀ, ਚਿਹਰਾ ਮੇਰਾ ਸੀਗਾ ਤੇ ਜਿਵੇਂ ਵੀ ਹੋਇਆ ਮੈਨੂੰ ਉਸ ਚੀਜ਼ ਦਾ ਕੋਈ ਨਹੀਂ ਹੈ ਕਿ ਮੇਰਾ ਪੇਪਰ ਰਹਿ ਗਿਆ ਜਾਂ ਕਿਵੇਂ। ਮੈਨੂੰ ਸੀਗਾ ਕਿ ਉਸ ਸਮੇਂ ਜੋ ਮੈਂ ਡਿਸੀਜਨ ਮੇਰੇ ਲਈ ਸਹੀ ਸੀ, ਮੈਨੂੰ ਜੋ ਅੰਦਰੋਂ ਆਵਾਜ਼ ਆਈ, ਮੈਂ ਉਹ ਚੀਜ਼ ਤੇ ਖੜੀ ਹਾਂ। ਆਉਣ ਵਾਲੇ ਬੱਚਿਆਂ ਲਈ ਚਲੋ ਹੁਣ ਸਾਡੇ ਕੋਲ ਕੁਛ ਨਾ ਕੁਛ ਐਵੇਂ ਦਾ ਡਿਸੀਜਨ, ਐਵੇਂ ਦੀ ਗਵਰਨਮੈਂਟ ਦੇ ਕੰਨ ਤੱਕ ਇਹ ਚੀਜ਼ ਗਈ ਹੈ ਕਿ ਉਹਨਾਂ ਦੇ ਲਈ ਕੋਈ ਐਵੇਂ ਦੀ ਚੀਜ਼ ਆ ਚੁੱਕੀ ਹੈ ਸਾਡੇ ਕੋਲ, ਜਿਹਨੂੰ ਬੇਸ ਬਣਾ ਕੇ ਉਹ ਕੱਲ੍ਹ ਨੂੰ ਐਗਜ਼ਾਮਸ ਦੇ ਵਿੱਚ ਇਹ ਚੀਜ਼ ਫੇਸ ਕੀਤੇ ਬਿਨਾਂ ਅੰਦਰ ਜਾ ਸਕਦੇ ਆ।
ਮਾਈ ਭਾਗੋ ਵਰਗਾ ਜਜ਼ਬਾ ਜਿਹੜਾ ਹੈ ਉਹ ਕਿੱਥੋਂ ਆਇਆ? ਉਸ ਵਕਤ ਡਿਸੀਜਨ ਲੈਣਾ ਜਿਹੜਾ ਇੱਕ ਪਾਸੇ ਅਹ, ਤੁਹਾਡਾ ਫਿਊਚਰ ਸੀਗਾ, ਦੂਸਰੇ ਪਾਸੇ ਗੁਰੂ ਦੀ ਗੱਲ, ਕਕਾਰਾਂ ਦੀ ਗੱਲ ਚੱਲ ਰਹੀ ਸੀ, ਫਿਰ ਇਹ ਡਿਸੀਜਨ ਲੈ ਕੇ ਮਾਈ ਭਾਗੋ ਵਾਲੇ ਜਜ਼ਬੇ ਨੂੰ ਕਾਇਮ ਕਿੱਦਾਂ ਕੀਤਾ?
ਨਾ ਮੈਂ ਕਹਾਂਗੀ ਮੇਰਾ ਜੀਵਨ ਹੈ, ਨਾ ਮੈਂ ਪਹਿਲੇ ਕਦੇ ਇੱਦਾਂ ਸੋਚਿਆ ਹੋਏਗਾ ਕਿ ਮੈਂ ਸ਼ਾਇਦ ਇੱਦਾਂ ਦੀ ਸਿਚੁਏਸ਼ਨ 'ਚ ਐਡਾ ਵੱਡਾ ਡਿਸੀਜਨ ਆਪ ਲੈ ਕੇ ਬੋਲ ਪਾਵਾਂਗੀ। ਜੋ ਹੋਇਆ ਮਹਾਰਾਜ ਨੇ ਆਪ ਹੀ ਮੇਰੇ ਤੋਂ ਬੋਲ ਜਾਂ ਉਸ ਟਾਈਮ ਜੋ ਵੀ ਕਰਵਾਇਆ ਹੈ, ਮਹਾਰਾਜ ਨੇ ਆਪ ਕੀਤਾ ਹੈ। ਹਾਂ, ਹੋ ਸਕਦਾ ਹੈ ਕਿ ਮਹਾਰਾਜ ਨੇ ਸ਼ਾਇਦ ਮੈਨੂੰ ਪਹਿਲੇ ਤੋਂ ਉਹ ਜੋੜ ਕੇ ਰੱਖਿਆ ਤੇ ਉਹ ਚੀਜ਼ ਅੰਦਰ ਹੋਣ ਕਰਕੇ ਉਸ ਟਾਈਮ ਸ਼ਾਇਦ ਮੈਂ ਇੰਨਾ ਖੁੱਲ੍ਹ ਕੇ ਉਸ ਚੀਜ਼ ਦਾ ਸਾਹਮਣਾ ਕਰ ਪਾਈ।
ਜਦੋਂ ਤੁਸੀਂ ਜਾਂਦੇ ਹੋ ਐਗਜ਼ਾਮ ਸੈਂਟਰ ਦੇ ਵਿੱਚ, ਉਦੋਂ ਦੀ ਅਹ, ਪੂਰੀ ਘਟਨਾ ਕੀ ਵਾਪਰਦੀ ਹੈ? ਕਿਵੇਂ ਪਹਿਲਾਂ ਤੁਹਾਨੂੰ ਰੋਕਿਆ ਜਾਂਦਾ ਹੈ, ਫਿਰ ਮ, ਪਹਿਲਾ ਸਟੈਪ ਕੀ ਸੀਗਾ ਤੁਹਾਡਾ?
ਦੇਖੋ, ਜਦੋਂ ਐਂਟਰੀਜ਼ ਹੁੰਦੀਆਂ, ਉਹ ਇੰਸਟਰਕਸ਼ਨਸ ਦੱਸਦੇ, ਉਹਦੇ ਅਕੋਰਡਿੰਗ ਉਹ ਦੱਸ ਰਹੇ ਸੀਗੇ ਤੇ ਉਹਦੇ ਵਿੱਚ ਡਰੈਸ ਕੋਡ ਵਗੈਰਾ ਕੋਟ ਕਰ ਰਹੇ ਸੀਗੇ ਕਿ ਤੁਸੀਂ sharp object, shoes, pens transparent transparent ਲੈ ਕੇ ਜਾ ਸਕਦੇ ਹੋ ਜਾਂ ਸ਼ੂਜ਼ ਨਹੀਂ ਲੈ ਕੇ ਜਾ ਸਕਦੇ, ਸ਼ਾਰਪ ਆਬਜੈਕਟ, ਜੁਐਲਰੀ, ਧਾਗੇ ਇਹ ਨਹੀਂ ਜਾਣਗੇ ਅੰਦਰ। ਸੋ ਉੱਥੇ ਮੈਂ ਕਿਹਾ ਕਿ ਮੇਰਾ ਸ੍ਰੀ ਸਾਹਿਬ ਮੈਂ ਕਿਰਪਾਨ ਪਹਿਨੀ ਹੋਈ, ਅੰਮ੍ਰਿਤ ਛਕਿਆ ਹੈ ਤੇ ਮੈਂ ਕਕਾਰ ਪਾਏ ਹੋਏ ਨੇ ਤੇ ਮੈਂ ਇਹਨਾਂ ਨਾਲ ਹੀ ਪੇਪਰ ਦੇਵਾਂਗੀ। ਤੇ ਉੱਥੇ ਮੈਨੂੰ ਕਿਹਾ ਗਿਆ ਕਿ ਨਹੀਂ, ਤੁਹਾਡਾ ਇਸ ਅਕੋਰਡਿੰਗ ਇਹ ਵੀ ਨਹੀਂ ਜਾ ਸਕਦਾ। ਪਰ ਮੈਂ ਉਹਨੇ ਕਿਹਾ ਕਿ ਵੀ ਮੇਰਾ ਫੰਡਾਮੈਂਟਲ ਰਾਈਟ ਹੈ, ਸਿੱਖ ਦਾ ਪੰਜ ਕਕਾਰਾਂ ਦੇ ਨਾਲ ਹੀ ਉਹ ਰਹਿ ਪਾਏਗਾ ਤੇ ਉਹ ਮੈਂ ਇਸ ਤਰ੍ਹਾਂ ਹੀ ਅੰਦਰ ਜਾਵਾਂਗੀ। ਪਰ ਮੈਨੂੰ ਉਹਨਾਂ ਨੇ ਇਹ ਕਿਹਾ ਗਿਆ ਕਿ ਵੀ ਸਾਨੂੰ ਗਾਈਡਲਾਈਨਸ ਐਵੇਂ ਹੀ ਨੇ ਤੇ ਅਸੀਂ ਤੁਹਾਡਾ ਮਤਲਬ ਨਹੀਂ ਲੈ ਸਕਦੇ, ਤੁਹਾਨੂੰ ਐਂਟਰੀ ਨਹੀਂ ਦੇ ਸਕਦੇ, ਉਤਾਰ ਕੇ ਤੁਸੀਂ ਪੇਪਰ ਦੇਣਾ ਹੈ ਤਾਂ ਦੇ ਸਕਦੇ ਹੋ।
ਹੁਣ ਤੁਸੀਂ ਪੂਰੇ ਭਾਰਤ ਵਾਸਤੇ ਕਿ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਇੱਕ ਆਈਡੀਅਲ ਬਣ ਆਈਡਲ ਬਣ ਚੁੱਕੇ ਹੋ, ਅ, ਇਹ ਹੁਣ ਕੀ ਅ, ਸੋਚ ਹੈ?
ਜੋ ਵੀ ਹੋਇਆ ਉਹਦੇ ਲਈ ਮੈਂ ਸ਼ੁਕਰ ਕਰਦੀ ਹਾਂ। ਮੈਨੂੰ ਬਹੁਤ ਖੁਸ਼ੀ ਹੈ ਕਿ ਮੈਂ ਇਸ ਚੀਜ਼ ਲਈ ਮੇਰਾ ਚਿਹਰਾ ਅਮ, ਸਾਹਮਣੇ ਆਇਆ ਤੇ ਜਿਹਦੇ ਕਰਕੇ ਮੈਨੂੰ ਮਾਣ ਸਨਮਾਨ ਮਿਲਿਆ ਹੈ।
ਬੇਟੀ ਵੱਲੋਂ ਵੱਡਾ ਡਿਸੀਜਨ ਲਿਆ ਗਿਆ ਹੈ, ਕਿਸ ਤਰ੍ਹਾਂ ਦੇਖਦੇ ਹੋ?
ਮਾਣ ਮਹਿਸੂਸ ਕਰਦੇ ਹਾਂ ਜੀ। ਮਤਲਬ ਸਾਡੀ ਬੇਟੀ ਨੇ ਧਰਮ ਨੂੰ ਪਹਿਲ ਦਿੱਤੀ ਆ, ਇਸ ਚੀਜ਼ ਦਾ ਸਾਨੂੰ ਮਾਣ ਆ। ਸਿੱਖ ਨੂੰ ਸਭ ਤੋਂ ਪਹਿਲਾਂ ਕਕਾਰ ਜਿਨ੍ਹਾਂ ਨਾਲ ਉਹ ਸਿੱਖ ਆ, ਉਹ ਜ਼ਰੂਰੀ ਆ ਜੀ। ਇਸ ਕਰਕੇ ਸਾਡੀ ਬੇਟੀ ਨੇ ਜਿਹੜਾ ਵੀ ਡਿਸੀਜਨ ਲਿਆ, ਸਾਨੂੰ ਫਖਰ ਆ। ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਬੱਚਿਆਂ ਨਾਲ ਐਵੇਂ ਨਾ ਹੋਵੇ ਵੀ ਇਹਦਾ ਕੋਈ ਸੋਲਿਊਸ਼ਨ ਨਿਕਲਣਾ ਚਾਹੀਦਾ। ਹਰ ਵਾਰ ਕੋਈ ਬੱਚਾ ਪੇਪਰ ਦਿੰਦਾ ਤਾਂ ਨਿਰਾਸ਼ ਹੋ ਕੇ ਜਾਂ ਇਸ ਚੀਜ਼ ਦਾ ਹਾਦਸੇ ਦਾ ਕਿਸੇ ਦਾ ਸ਼ਿਕਾਰ ਹੋ ਕੇ ਘਰ ਨੂੰ ਵਾਪਸ ਨਾ ਆਵੇ।
ਸਤਿ ਸ਼੍ਰੀ ਅਕਾਲ ਦੋਸਤੋ, R P D twenty four ਤੇ ਤੁਹਾਡਾ ਸਵਾਗਤ ਹੈ। ਬੀਤੇ ਦਿਨੀ ਅ, ਰਾਜਸਥਾਨ ਦੇ ਵਿੱਚ ਭੈ- ਇੱਕ ਭੈਣ ਦੇ ਨਾਲ ਅ, ਜਿਹੜਾ ਆ ਐਗਜ਼ਾਮ ਦੇਣ ਨੂੰ ਲੈ ਕੇ ਕਕਾਰ ਲਾਹੁਣ ਦੀ ਗੱਲ ਕੀਤੀ ਜਾਂਦੀ ਹੈ, ਪਰ ਉਸ ਭੈਣ ਵੱਲੋਂ ਇੱਕ ਸਿੱਖੀ ਜਜ਼ਬੇ ਦੇ ਤਹਿਤ ਕਕਾਰ ਉਤਾਰਨ ਤੋਂ ਇਨਕਾਰ ਕਰ ਦਿੱਤਾ ਜਾਂਦਾ ਹੈ ਔਰ ਐਗਜ਼ਾਮ ਦੀ ਪਰਵਾਹ ਵੀ ਨਹੀਂ ਕੀਤੀ ਜਾਂਦੀ, ਜਿਸ ਤੋਂ ਇੱਕ ਗੱਲ ਅ, ਜਿਹੜੀ ਹੈ ਜ਼ਿਹਨ ਦੇ ਵਿੱਚ ਆਉਂਦੀ ਹੈ ਕਿ ਮੇਰਾ ਅ, ਸਿੱਖੀ ਸਿਦਕ ਨਾ ਜਾਵੇ, ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਇਸ ਭੈਣ ਨੇ ਉਸ ਜਜ਼ਬੇ ਨੂੰ ਕਾਇਮ ਰੱਖਿਆ ਹੈ ਔਰ ਰਾਜਸਥਾਨ ਦੇ ਵਿੱਚ ਜਦੋਂ ਕਕਾਰ ਲਾਹੁਣ ਦੀ ਗੱਲ ਹੁੰਦੀ ਆ ਤਾਂ ਭੈਣ ਆਪਣੇ ਭਵਿੱਖ ਨੂੰ ਵੀ ਭੁੱਲ ਜਾਂਦੀ ਹੈ, ਗੁਰੂ ਦੀ ਗੱਲ ਯਾਦ ਰੱਖਦੀ ਆ। ਇਹ ਹੈ ਜਜ਼ਬਾ ਸਿੱਖੀ ਦਾ। ਇਹ ਭੈਣ ਜੀ, ਕਿਸ ਤਰ੍ਹਾਂ ਇਸ ਜਜ਼ਬੇ ਨੂੰ ਦੇਖਦੇ ਹੋ?
ਦੇਖੋ, ਮਹਾਰਾਜ ਦਾ ਹੁਕਮ ਸੀ, ਉਹਨਾਂ ਸੇਵਾ ਲਾਈ ਸੀਗੀ, ਲੱਗੀ ਸੀਗੀ, ਚਿਹਰਾ ਮੇਰਾ ਸੀਗਾ ਤੇ ਜਿਵੇਂ ਵੀ ਹੋਇਆ ਮੈਨੂੰ ਉਸ ਚੀਜ਼ ਦਾ ਕੋਈ ਨਹੀਂ ਹੈ ਕਿ ਮੇਰਾ ਪੇਪਰ ਰਹਿ ਗਿਆ ਜਾਂ ਕਿਵੇਂ। ਮੈਨੂੰ ਸੀਗਾ ਕਿ ਉਸ ਸਮੇਂ ਜੋ ਮੈਂ ਡਿਸੀਜਨ ਮੇਰੇ ਲਈ ਸਹੀ ਸੀ, ਮੈਨੂੰ ਜੋ ਅੰਦਰੋਂ ਆਵਾਜ਼ ਆਈ, ਮੈਂ ਉਹ ਚੀਜ਼ ਤੇ ਖੜੀ ਹਾਂ। ਤੇ ਮੈਂ ਸੋਚਿਆ ਨਹੀਂ ਸੀਗਾ ਕਿ ਚਲੋ ਇੰਨਾ ਅੱਗੇ ਤੱਕ ਅੱਗੇ ਇਹ ਚੀਜ਼ ਆਏਗੀ ਤੇ ਆਉਣ ਵਾਲੇ ਬੱਚਿਆਂ ਲਈ ਚਲੋ ਹੁਣ ਸਾਡੇ ਕੋਲ ਕੁਛ ਨਾ ਕੁਛ ਐਵੇਂ ਦਾ ਡਿਸੀਜਨ, ਐਵੇਂ ਦੀ ਗਵਰਨਮੈਂਟ ਦੇ ਕੰਨ ਤੱਕ ਇਹ ਚੀਜ਼ ਗਈ ਹੈ ਕਿ ਉਹਨਾਂ ਦੇ ਲਈ ਕੋਈ ਐਵੇਂ ਦੀ ਚੀਜ਼ ਆ ਚੁੱਕੀ ਹੈ ਸਾਡੇ ਕੋਲ, ਜਿਹਨੂੰ ਬੇਸ ਬਣਾ ਕੇ ਉਹ ਕੱਲ੍ਹ ਨੂੰ ਐਗਜ਼ਾਮਸ ਦੇ ਵਿੱਚ ਇਹ ਚੀਜ਼ ਫੇਸ ਕੀਤੇ ਬਿਨਾਂ ਅੰਦਰ ਜਾ ਸਕਦੇ ਆ।
ਹਾਂਜੀ, ਬਹੁਤ ਸਾਰੇ ਬੱਚੇ ਪਹਿਲਾਂ ਵੀ ਐਗਜ਼ਾਮ ਦੇਣ ਗਏ ਹੋਣਗੇ, ਉਹਨਾਂ ਦੇ ਨਾਲ ਵੀ ਅਜਿਹੀਆਂ ਘਟਨਾਵਾਂ ਹੋਈਆਂ ਹੋਣਗੀਆਂ, ਪਰ ਕੋਈ ਵੀ ਉਸ ਵਕਤ ਤੱਕ, ਅਹ, ਤੱਕ ਬੋਲਿਆ ਨਹੀਂ। ਅਹ, ਸ਼ਾਇਦ ਬਹੁਤ ਸਾਰੇ ਬੱਚੇ ਤੁਹਾਡੇ ਵਾਂਗ ਵਾਪਸ ਵੀ ਆ ਜਾਂਦੇ ਹੋਣਗੇ ਔਰ ਕੁਝ ਬੱਚੇ ਅੱਗੇ ਵੀ ਜਾਂਦੇ ਹੋਣਗੇ।
ਹਾਂਜੀ, ਦੇਖੋ, ਬੱਚਿਆਂ ਦੀ ਸਿਚੁਏਸ਼ਨ ਹੁੰਦੀ ਹੈ, ਕਿਉਂਕਿ ਬੱਚਿਆਂ ਨੇ ਓਬਵੀਅਸ ਹੈ ਤਿਆਰੀ ਬਹੁਤ ਕੀਤੀ ਹੁੰਦੀ ਹੈ, ਐਡੀ ਦੂਰ ਤੱਕ ਸਫ਼ਰ ਕਰਕੇ ਆਪਾਂ ਉਸ ਤੋਂ ਬਾਅਦ ਪਹੁੰਚਦੇ ਹਾਂ, ਐਂਡ ਉਸ ਟਾਈਮ ਇਸ ਤਰ੍ਹਾਂ ਦੀ ਸਿਚੁਏਸ਼ਨ ਨੂੰ ਹੈਂਡਲ ਕਰਨਾ, ਉੱਥੇ ਡਿਸਾਈਡ ਕਰਨਾ, ਉਹ ਬੱਚਿਆਂ ਦੇ ਲਈ ਵੀ ਥੋੜ੍ਹਾ ਉਸ ਟਾਈਮ ਮੁਸ਼ਕਿਲ ਹੁੰਦਾ ਆ। ਐਂਡ ਬਹੁਤ ਸਾਰੇ, ਮੈਂ ਕਹਾਂਗੀ ਕਿ ਇਸ ਟਾਈਮ ਜਿਹੜੇ ਬੱਚੇ ਪਹਿਲੇ ਛੱਡ ਕੇ ਆਏ ਆ ਜਾਂ ਜਿਹੜੇ ਪਹਿਲੇ ਬੱਚੇ ਪਿਛਲੇ ਸਾਲ ਜਿਨ੍ਹਾਂ ਨਾਲ ਇਸ ਇਨਸੀਡੈਂਟ ਹੋਇਆ ਸਫ਼ਰ ਕੀਤੇ ਹੈ, ਇਸ ਸਾਲ ਜਿਹੜੇ ਚਿਹਰੇ ਸਾਹਮਣੇ ਨਹੀਂ ਆਏ, ਜਿਹੜੇ ਛੱਡ ਆਏ ਆ ਜਾਂ ਜਿਨ੍ਹਾਂ ਨੇ ਕਕਾਰ ਉਤਾਰ ਕੇ, ਚਾਹੇ ਕਕਾਰ ਉਤਾਰ ਕੇ ਕੀਤਾ, ਬਟ ਉਹਨਾਂ ਲਈ ਵੀ ਸੌਖਾ ਨਹੀਂ ਸੀਗਾ ਜਿਵੇਂ ਵੀ ਉਹਨਾਂ ਨੇ ਕੀਤਾ ਹੈ। ਉਹਨਾਂ ਸਭ ਦੇ ਲਈ ਇਹ ਚੀਜ਼ ਇਸ ਟਾਈਮ ਜੋ ਸਾਡੇ ਲਈ ਸੋਲਿਊਸ਼ਨ ਨਿਕਲ ਕੇ ਆਇਆ ਹੈ, ਇਹ ਉਹਨਾਂ ਸਭ ਦੇ ਲਈ ਖੁਸ਼ੀ ਵਾਲੀ ਗੱਲ ਹੈ।
ਮਾਈ ਭਾਗੋ ਵਰਗਾ ਜਜ਼ਬਾ ਜਿਹੜਾ ਹੈ ਉਹ ਕਿੱਥੋਂ ਆਇਆ? ਉਸ ਵਕਤ ਡਿਸੀਜਨ ਲੈਣਾ ਜਿਹੜਾ, ਇੱਕ ਪਾਸੇ ਤੁਹਾਡਾ ਫਿਊਚਰ ਸੀਗਾ, ਦੂਸਰੇ ਪਾਸੇ ਗੁਰੂ ਦੀ ਗੱਲ, ਕਕਾਰਾਂ ਦੀ ਗੱਲ ਚੱਲ ਰਹੀ ਸੀ, ਫਿਰ ਇਹ ਡਿਸੀਜਨ ਲੈ ਕੇ ਮਾਈ ਭਾਗੋ ਵਾਲੇ ਜਜ਼ਬੇ ਨੂੰ ਕਾਇਮ ਕਿੱਦਾਂ ਕੀਤਾ?
ਮੈਂ ਉਹੀ ਕਵਾਂਗੀ, ਪਹਿਲੀ ਗੱਲ ਮੈਂ ਪਹਿਲੇ ਨਾ ਮੈਂ ਕਵਾਂਗੀ ਮੇਰਾ ਜੀਵਨ ਹੈ, ਨਾ ਮੈਂ ਪਹਿਲੇ ਕਦੇ ਇੱਦਾਂ ਸੋਚਿਆ ਹੋਏਗਾ ਕਿ ਮੈਂ ਸ਼ਾਇਦ ਇੱਦਾਂ ਦੀ ਸਿਚੁਏਸ਼ਨ 'ਚ ਐਡਾ ਵੱਡਾ ਡਿਸੀਜਨ ਆਪ ਲੈ ਕੇ ਬੋਲ ਪਾਵਾਂਗੀ। ਜੋ ਹੋਇਆ ਮਹਾਰਾਜ ਨੇ ਆਪ ਹੀ ਮੇਰੇ ਤੋਂ ਬੋਲ ਜਾਂ ਉਸ ਟਾਈਮ ਜੋ ਵੀ ਕਰਵਾਇਆ ਹੈ, ਮਹਾਰਾਜ ਨੇ ਆਪ ਕੀਤਾ ਹੈ। ਹਾਂ, ਹੋ ਸਕਦਾ ਹੈ ਕਿ ਮਹਾਰਾਜ ਨੇ ਸ਼ਾਇਦ ਮੈਨੂੰ ਪਹਿਲੇ ਤੋਂ ਉਹ ਜੋੜ ਕੇ ਰੱਖਿਆ ਤੇ ਉਹ ਚੀਜ਼ ਅੰਦਰ ਹੋਣ ਕਰਕੇ ਉਸ ਟਾਈਮ ਸ਼ਾਇਦ ਮੈਂ ਇੰਨਾ ਖੁੱਲ੍ਹ ਕੇ ਉਸ ਚੀਜ਼ ਦਾ ਸਾਹਮਣਾ ਕਰ ਪਾਈ, ਐਂਡ ਸ਼ੁਕਰ ਹੈ ਮਹਾਰਾਜ ਦਾ।
ਔਰ ਜਦੋਂ ਤੁਸੀਂ ਜਾਂਦੇ ਹੋ ਐਗਜ਼ਾਮ ਸੈਂਟਰ ਦੇ ਵਿੱਚ, ਉਦੋਂ ਦੀ ਪੂਰੀ ਘਟਨਾ ਕੀ ਵਾਪਰਦੀ ਹੈ? ਕਿਵੇਂ ਪਹਿਲਾਂ ਤੁਹਾਨੂੰ ਰੋਕਿਆ ਜਾਂਦਾ ਹੈ, ਫਿਰ ਪਹਿਲਾ ਸਟੈਪ ਕੀ ਸੀਗਾ ਤੁਹਾਡਾ?
ਦੇਖੋ, ਜਦੋਂ ਐਂਟਰੀਜ਼ ਹੁੰਦੀਆਂ, ਉਹ ਇੰਸਟਰਕਸ਼ਨਸ ਦੱਸਦੇ, ਉਹਦੇ ਅਕੋਰਡਿੰਗ ਉਹ ਦੱਸ ਰਹੇ ਸੀਗੇ ਤੇ ਉਹਦੇ ਵਿੱਚ ਡਰੈਸ ਕੋਡ ਵਗੈਰਾ ਕੋਟ ਕਰ ਰਹੇ ਸੀਗੇ ਕਿ ਤੁਸੀਂ sharp object, shoes, pens transparent transparent ਲੈ ਕੇ ਜਾ ਸਕਦੇ ਹੋ ਜਾਂ ਸ਼ੂਜ਼ ਨਹੀਂ ਲੈ ਕੇ ਜਾ ਸਕਦੇ, ਸ਼ਾਰਪ ਆਬਜੈਕਟ, ਜੁਐਲਰੀ, ਧਾਗੇ ਇਹ ਨਹੀਂ ਜਾਣਗੇ ਅੰਦਰ। ਸੋ ਉੱਥੇ ਮੈਂ ਕਿਹਾ ਕਿ ਮੇਰਾ ਸ੍ਰੀ ਸਾਹਿਬ ਮੈਂ ਕਿਰਪਾਨ ਪਹਿਨੀ ਹੋਈ, ਅੰਮ੍ਰਿਤ ਛਕਿਆ ਹੈ ਤੇ ਮੈਂ ਕਕਾਰ ਪਾਏ ਹੋਏ ਨੇ ਤੇ ਮੈਂ ਇਹਨਾਂ ਨਾਲ ਹੀ ਪੇਪਰ ਦੇਵਾਂਗੀ। ਤੇ ਉੱਥੇ ਮੈਨੂੰ ਕਿਹਾ ਗਿਆ ਕਿ ਨਹੀਂ, ਤੁਹਾਡਾ ਇਸ ਅਕੋਰਡਿੰਗ ਇਹ ਵੀ ਨਹੀਂ ਜਾ ਸਕਦਾ। ਪਰ ਮੈਂ ਉਹਨੇ ਕਿਹਾ ਕਿ ਵੀ ਮੇਰਾ ਫੰਡਾਮੈਂਟਲ ਰਾਈਟ ਹੈ, ਸਿੱਖ ਦਾ ਪੰਜ ਕਕਾਰਾਂ ਦੇ ਨਾਲ ਹੀ ਉਹ ਰਹਿ ਪਾਏਗਾ ਤੇ ਉਹ ਮੈਂ ਇਸ ਤਰ੍ਹਾਂ ਹੀ ਅੰਦਰ ਜਾਵਾਂਗੀ। ਪਰ ਮੈਨੂੰ ਉਹਨਾਂ ਨੇ ਇਹ ਕਿਹਾ ਗਿਆ ਕਿ ਵੀ ਸਾਨੂੰ ਗਾਈਡਲਾਈਨਸ ਐਵੇਂ ਹੀ ਨੇ ਤੇ ਅਸੀਂ ਤੁਹਾਡਾ ਮਤਲਬ ਨਹੀਂ ਲੈ ਸਕਦੇ, ਤੁਹਾਨੂੰ ਐਂਟਰੀ ਨਹੀਂ ਦੇ ਸਕਦੇ, ਉਤਾਰ ਕੇ ਤੁਸੀਂ ਪੇਪਰ ਦੇਣਾ ਹੈ ਤਾਂ ਦੇ ਸਕਦੇ ਹੋ। ਉੱਥੇ ਮੈਂ ਇੱਕ ਵਾਰੀ ਜਦ ਬੋਲਤਾ ਕਿ ਮੈਂ ਉਤਾਰ ਕੇ ਪੇਪਰ ਨਹੀਂ ਦੇਵਾਂਗੀ, ਉਹ ਚੀਜ਼ ਲਈ ਮੈਂ ਕਲੀਅਰ ਸੀਗੀ। ਤੇ ਉਸ ਤੋਂ ਬਾਅਦ ਮੈਂ ਬਾਹਰ ਆ ਗਈ ਐਂਡ ਉਸ ਤੋਂ ਬਾਅਦ ਜੋ ਕੰਟੈਕਟ ਕਰਨਾ ਸ਼ੁਰੂ ਕੀਤਾ।
ਪਹਿਲਾਂ ਪਹਿਲਾਂ ਕਿਸ ਨੂੰ ਦੱਸਿਆ ਤੁਸੀਂ ਇਸ ਬਾਰੇ?
ਪਹਿਲੇ ਤਾਂ ਮੈਂ ਸਭ ਤੋਂ ਪਹਿਲੇ ਘਰ ਫੋਨ ਕੀਤਾ ਸੀ ਆਪਣੇ ਮਾਤਾ ਜੀ ਨੂੰ, ਉਹਨਾਂ ਨਾਲ ਦੱਸਿਆ ਕਿ ਵੀ ਇੱਦਾਂ ਕਹਿੰਦੇ ਪਏ ਨੇ ਕਿ ਵੀ ਪੇਪਰ ਨਹੀਂ ਦੇਣ ਦੇਣਾ, ਤੇ ਮੈਂ ਉਹਨਾਂ ਨੂੰ ਇਹ ਕਹਿ ਦਿੱਤਾ ਸੀਗਾ ਕਿ ਕਕਾਰ ਉਤਾਰ ਕੇ ਤਾਂ ਮੈਂ ਨਹੀਂ ਜਾਣਾ। ਤੇ ਉਹਨਾਂ ਦਾ ਵੀ ਚਲੋ ਉਹ ਵੀ ਮੇਰਾ ਸਾਥ ਤਾਂ ਉਹਨਾਂ ਗੁਰਸਿੱਖ ਨੇ ਚਲੋ ਇੰਨਾ ਹੁੰਦਾ ਆ ਪਿਆਰ ਕਿ ਵੀ ਆਪਾਂ ਕਕਾਰਾਂ ਲਈ। ਉਹਨਾਂ ਨੇ ਵੀ ਇਹ ਕਿਹਾ ਕਿ ਕੋਈ ਗੱਲ ਨਹੀਂ, ਚਿੰਤਾ ਨਹੀਂ ਕਰਨੀ, ਪੇਪਰ ਹੈ, ਤੂੰ ਦੇਖ ਲੈ, ਜੇ ਉਹਨਾਂ ਨੂੰ ਕਹਿ ਸਕਦੇ ਆ ਕੁਝ ਆਲਟਰਨੇਟਿਵ ਦਿੰਦੇ ਆ, ਗੱਲਬਾਤ ਕਰੋ, ਜੇ ਨਹੀਂ ਤਾਂ ਕੋਈ ਨਹੀਂ, ਤੁਸੀਂ ਆ ਜਾਓ ਵਾਪਸ, ਪੇਪਰ ਦਾ ਕੋਈ ਨਹੀਂ, ਜੇ ਨਹੀਂ ਉਤਾਰ ਕੇ ਜਾਣਾ ਤਾਂ ਆਪਾਂ ਕੋਈ ਨਹੀਂ, ਇਹਦੀ ਚਿੰਤਾ ਨਹੀਂ ਕਰਨੀ। ਪਰ ਉਹ ਚਲੋ ਮੈਂ ਉੱਥੇ ਜਿਵੇਂ ਕਰਨਾ ਸ਼ੁਰੂ ਕੀਤਾ ਗੱਲਬਾਤ, ਪ੍ਰੋਟੈਸਟ ਕਰਨਾ ਸ਼ੁਰੂ ਕੀਤਾ, ਉਸ ਚੀਜ਼ਾਂ ਨੂੰ ਕੰਟੈਕਟ ਦੇ ਥਰੂ ਐਸਜੀਪੀਸੀ ਮੀਡੀਆ 'ਚ ਆਉਣ ਦੇ ਨਾਲ ਉਹ ਸਾਰਾ ਜਿਹੜਾ ਹੈ ਹੁਣ ਆਪਾਂ ਨੂੰ ਰਿਜ਼ਲਟ ਮਿਲ ਰਿਹਾ ਮਿਲ ਰਿਹਾ ਕਿ ਉਹ ਚੀਜ਼ ਹਾਈਲਾਈਟ ਇੰਨੀ ਹੋ ਗਈ।
ਇਹ ਕਈ ਵਾਰ ਕੁਝ ਬੱਚੇ ਤਾਂ ਐਸੇ ਵੀ ਹੋਣਗੇ ਜਿ- ਜਿਨ੍ਹਾਂ ਨੇ ਪ੍ਰੋਟੈਸਟ ਨਹੀਂ ਕੀਤਾ ਹੋਏਗਾ ਔਰ ਅ, ਇਹ ਕਹਿ ਕੇ ਹੀ ਵਾਪਸ ਆ ਆ ਗਏ ਹੋਣਗੇ ਕਿ ਅਸੀਂ ਕਕਾਰ ਨਹੀਂ ਉਤਾਰਨੀ। ਬਹੁਤ ਸਾਰੇ ਬੱਚੇ ਐਸੇ ਹੋਣਗੇ ਜਿਹੜੇ ਵਾਪਸ ਆਏ ਹੋਣਗੇ, ਜਿਨ੍ਹਾਂ ਦੀ ਗੱਲ ਵੀ ਮੀਡੀਆ ਤੱਕ ਨਹੀਂ ਪਹੁੰਚੀ। ਤੁਸੀਂ ਕਿੱਦਾਂ ਸੋਚਿਆ ਕਿ ਇਹ ਗੱਲ ਜਿਹੜੀ ਹੈ ਉੱਪਰ ਤੱਕ ਜਾ ਸਕਦੀ ਹੈ?
ਦੇਖੋ, ਮੈਂ ਸੋਚਿਆ ਨਹੀਂ ਸੀਗਾ ਉੱਪਰ ਤੱਕ ਜਾ ਸਕਦੀ ਹੈ। ਉਸ ਟਾਈਮ ਮੇਰੇ ਕੋਲ ਜੋ ਬਣ ਪਾਇਆ, ਜਿਸ ਤਰੀਕੇ ਨਾਲ ਜਿੰਨਾ ਸੋਰਸਿਸ ਨੂੰ ਮੈਂ ਕਰ ਸਕਦੀ ਸੀ ਯੂਜ਼, ਮੈਂ ਉਹ ਕੀਤਾ।
ਕਿਵੇਂ ਕਿਵੇਂ ਦੱਸ ਸਕਦੇ ਤੁਸੀਂ?
ਮੈਂ ਕੰਟੈਕਟ ਕਰਨਾ ਸ਼ੁਰੂ ਕੀਤਾ ਕੁਝ ਸੀਨੀਅਰਸ ਨੂੰ, ਜਾਂ ਜਿਵੇਂ ਉਹ ਐਸਜੀਪੀਸੀ ਤੱਕ ਮੇਰਾ ਜਿਵੇਂ ਕੰਟੈਕਟ ਹੋਇਆ, ਉਹਨਾਂ ਨੇ ਅੱਗੇ ਜਿਵੇਂ ਪ੍ਰੈਸ 'ਚ ਆਉਣ ਦੇ ਨਾਲ ਉੱਥੋਂ ਜਿਹੜੀ ਚੀਜ਼ ਹੈ ਉਹ ਮੀਡੀਆ 'ਚ ਬਹੁਤ ਜਲਦੀ ਪਹੁੰਚ ਗਈ ਸੀਗੀ, ਕਿਉਂਕਿ ਇੱਕ ਦੇ ਥਰੂ ਅੱਗੇ ਉਹ ਚਲੀ ਗਈ। ਜਿਹੜੀ ਵੀਡੀਓ ਸੀਗੀ ਉਹ ਵੀ ਜਦ ਮੈਂ ਖੁਦ ਬਣਾ ਕੇ ਐਸਜੀਪੀਸੀ ਜਾਂ ਫਾਰਵਰਡ ਕਰਨੀ ਸ਼ੁਰੂ ਕੀਤੀ ਤੇ ਉਹਦੇ ਨਾਲ ਜਦੋਂ ਵੀਡੀਓ ਬਾਹਰ ਆਈ ਤਾਂ ਉਹ ਇਨਸਟੈਂਟ ਜਿਹੜਾ ਵਾ ਉਹ ਹਾਈਲਾਈਟ ਚੀਜ਼ ਹੋ ਗਈ ਸੀਗੀ। ਬਾਕੀ ਮੈਨੂੰ ਇੰਨਾ ਨਹੀਂ ਸੀਗਾ ਕਿ ਇੰਨੀ ਜਲਦੀ ਆਪਾਂ ਉਸ ਚੀਜ਼ ਦਾ ਕੁਝ ਜਿਹੜਾ ਐਕਸ਼ਨ ਗਵਰਨਮੈਂਟ ਵੱਲੋਂ ਦੇਖ ਪਾਵਾਂਗੇ, ਇਹ ਮੈਂ ਐਕਸਪੈਕਟ ਨਹੀਂ ਕੀਤਾ ਸੀ। ਬਟ ਚਲੋ ਸਭ ਦਾ ਹੀ ਐਫਰਟ ਸੀਗਾ, ਸਭ ਨੇ ਇਸ ਚੀਜ਼ ਤੇ ਕੰਮ ਕੀਤਾ ਐਂਡ ਉਹ ਰਿਜ਼ਲਟ ਸਾਨੂੰ ਮਿਲਿਆ।
ਉਸ ਵਕਤ ਕੌਣ ਸੀ, ਹੋਰ ਕੌਣ ਸੀ ਨਾਲ ਤੁਹਾਡੇ?
ਉਸ ਵਕਤ ਮੇਰਾ ਕਜ਼ਨ ਸੀਗਾ, ਛੋਟਾ ਹੈ ਮੇਰੇ ਨਾਲ, ਜੋ ਮੇਰੇ ਨਾਲ ਗਿਆ ਸੀ। ਪੇਰੈਂਟਸ ਨਹੀਂ ਗਏ ਸੀਗੇ, ਮੇਰਾ ਕਜ਼ਨ ਗਿਆ ਸੀਗਾ, ਮਾਮਾ ਜੀ ਦਾ ਬੇਟਾ।
ਤੇ ਲੱਗਾ ਨਹੀਂ ਕਿ ਮੈਂ ਇਕੱਲੀ ਇੱਥੇ ਅ, ਛੋਟੇ ਭਰਾ ਦੇ ਨਾਲ ਆ ਕੇ ਔਰ ਵੱਡਾ ਪੰਗਾ ਲੈ ਰਹੀ?
ਨਹੀਂ, ਦੇਖੋ ਮੈਂ ਉਹੀ ਕਹਿ ਰਹੀ ਹਾਂ ਕਿ ਮੈਂ ਕੁਝ ਨਹੀਂ ਸੋਚਿਆ ਉਸ ਸਮੇਂ। ਮੈਂ ਡਿਸੀਜਨ ਇਹੀ ਲਿਆ, ਕਕਾਰ ਲਾ ਕੇ ਮੈਂ ਪੇਪਰ ਨਹੀਂ ਦੇਣਾ, ਬਸ। ਉਸ ਤੋਂ ਬਾਅਦ ਜੋ ਮੇਰਾ ਸੀਗਾ ਉਹ ਸਿਰਫ ਸੀਗਾ ਮੈਂ ਕੰਟੈਕਟ ਕਰਨੇ ਸ਼ੁਰੂ ਕੀਤੇ, ਜਿੰਨਾ ਉਹਨੂੰ ਕਿਸੇ ਤੱਕ ਪਹੁੰਚਾ ਸਕਦੀ ਸੀ, ਕਿਸੇ ਦੇ ਲਿੰਕ ਯੂਜ਼ ਕਰ ਸਕਦੀ ਸੀ ਅਥਾਰਟੀਜ਼ ਤੱਕ, ਮੈਂ ਉਹ ਕਰਨੇ ਸ਼ੁਰੂ ਕੀਤੇ। ਉਸ ਸਮੇਂ ਮੈਂ ਹੋਰ ਕੁਝ ਨਹੀਂ ਸੋਚਿਆ।
ਔਰ ਅ, ਜਿਹੜੇ ਉੱਥੇ ਸੈਂਟਰ ਦੇ ਵਿੱਚ ਅ, ਅ, ਉੱਥੇ ਸੀਨੀਅਰ ਸੀ ਜਾਂ ਜਿਨ੍ਹਾਂ ਵੱਲੋਂ ਇੰਸਟਰਕਸ਼ਨ ਦਿੱਤੀਆਂ ਜਾ ਰਹੀਆਂ ਸੀ ਇਹ ਅ, ਲ- ਉਤਾਰਨ ਦੀਆਂ, ਉਹਨਾਂ ਵੱਲੋਂ ਕੀ ਕਿਹਾ ਗਿਆ ਤੁਹਾਨੂੰ? ਮਤਲਬ ਐਗਜ਼ੈਕਟ ਕੀ ਗੱਲ ਹੋਈ?
ਜਿਹੜੇ ਸਭ ਤੋਂ ਪਹਿਲੇ ਇੰਸਪੈਕਟ ਜਦੋਂ ਸਟਾਰਟਿੰਗ ਐਂਟਰੀਜ਼ ਵੇਲੇ ਜਿਨ੍ਹਾਂ ਨੇ ਮਨਾ ਕੀਤਾ, ਆਫੀਸਰ ਨੇ ਆ ਕੇ ਮੈਨੂੰ ਡਰੈਸ ਕੋਡ ਪੜਾਇਆ ਜੋ ਇੰਸਟਰਕਸ਼ਨਸ ਦੇ ਵਿੱਚ ਲਿਖਿਆ ਹੁੰਦਾ ਆ, ਐਂਡ ਉਹਨਾਂ ਨੇ ਕਿਹਾ ਕਿ ਨਹੀਂ, ਆਪਾਂ ਨਹੀਂ ਕਰ ਸਕਦੇ, ਤਾਂ ਉਹ ਚਲੇ ਗਏ ਅੰਦਰ। ਉਸ ਤੋਂ ਬਾਅਦ ਐਂਟਰੀਜ਼ ਹੋ ਚੁੱਕੀਆਂ ਸੀ, ਕਿਉਂਕਿ ਮੈਂ ਉਸ ਟਾਈਮ ਕੰਟੈਕਟ ਕਰਨ ਦੀ ਕੋਸ਼ਿਸ਼ ਕਰ ਰਹੀ ਸੀ, ਕਾਫੀ ਬੱਚੇ ਐਂਟਰ ਕਰ ਗਏ ਸੀਗੇ। ਉਸ ਤੋਂ ਬਾਅਦ ਜਦ ਮੈਂ ਗਈ ਹਾਂ ਤਾਂ ਗਾਰਡ ਜੋ ਗੇਟ ਤੇ ਹੁੰਦੇ ਆ ਉਹ ਸਟਾਫ ਸੀਗਾ, ਬਟ ਕੋਈ ਜੋ ਹਾਈਅਰ ਜੋ ਉੱਥੇ ਨੋਡਲ ਆਫੀਸਰ ਜਾਂ ਜਿਨ੍ਹਾਂ ਦੀ ਰਿਸਪੌਂਸਿਬਿਲਿਟੀ ਸੀਗੀ ਉੱਥੇ ਕੰਡਕਟ ਕਰਾਉਣ ਦੀ ਐਗਜ਼ਾਮ, ਉਹ ਕੋਈ ਬਾਹਰ ਨਹੀਂ ਆ ਰਿਹਾ ਸੀਗਾ। ਮੈਂ ਉਹਨਾਂ ਤੋਂ ਕੰਟੈਕਟ ਨੰਬਰ ਉਹਨਾਂ ਦਾ ਲੈਣ ਦੀ ਕੋਸ਼ਿਸ਼ ਕੀਤੀ ਕਿ ਐਟਲੀਸਟ ਮੈਨੂੰ ਉਹਨਾਂ ਦੀ ਇਨਫੋਰਮੇਸ਼ਨ ਦਿੱਤੀ ਜਾਏ, ਨਾਮ ਕੀ ਹੈ ਉਹਨਾਂ ਦਾ ਜਾਂ ਕਿੰਨਾਂ ਦੀ ਡਿਊਟੀ ਹੈ।
ਐਂਡ ਉਹ ਮੈਨੂੰ ਪ੍ਰੋਵਾਈਡ ਡਾਇਰੈਕਟਲੀ ਕਾਫੀ ਕਰਨ ਤੋਂ ਬਾਅਦ ਵੀ ਨਹੀਂ ਦਿੱਤੀ ਗਈ। I don't know why ਕਿ ਉਹਨਾਂ ਨੇ ਉਹ ਚੀਜ਼ ਮੇਰੇ ਸਾਹਮਣੇ ਨਹੀਂ ਲਿਆਂਦੀ, ਪਰ ਉਹਨਾਂ ਨੇ ਮੈਨੂੰ ਨਹੀਂ ਦਿੱਤੀ। ਐਂਡ ਇੱਕ ਜੁਡੀਸ਼ੀਅਲ ਆਫੀਸਰ ਉੱਥੋਂ ਦੀ ਜਾ ਰਹੇ ਸੀ, ਉਹਨਾਂ ਨੂੰ ਉਹਨਾਂ ਦੇ ਕਹਿਣ ਤੋਂ ਬਾਅਦ ਮੈਨੂੰ ਇੱਕ ਵਾਰ ਅੰਦਰ ਤਾਂ ਭੇਜਿਆ ਗਿਆ, ਬਟ ਜੋ ਆਫੀਸਰ ਸੀਗੇ ਉਹਨਾਂ ਨੇ ਜਿਵੇਂ ਟਰੀਟ ਕੀਤਾ, I think ਉਹਨਾਂ ਨੇ ਮੈਨੂੰ ਐਜ਼ ਅ ਸਟੂਡੈਂਟ ਜਿਵੇਂ ਡੀਲ ਕਰਨਾ ਚਾਹੀਦਾ ਸੀ ਮੇਰੇ ਮੈਟਰ ਨੂੰ, ਨਹੀਂ ਕੀਤਾ। ਐਂਡ ਡਾਇਰੈਕਟ ਡਾਇਰੈਕਟਲੀ ਇਹ ਕਿਹਾ ਗਿਆ ਕਿ ਤੁਹਾਨੂੰ ਕਿਹਨੇ ਅੰਦਰ ਆਉਣ ਦਿੱਤਾ, ਇੱਕ ਵਾਰੀ ਜਦੋਂ ਕਹਿ ਦਿੱਤਾ ਕਿ ਐਂਟਰੀ ਐਵੇਂ ਨਹੀਂ ਹੋਏਗੀ ਤਾਂ ਨਹੀਂ ਹੋਏਗੀ, ਤੁਸੀਂ ਬਾਹਰ ਜਾਓ।
ਮਿਸਬਿਹੇਵ ਹੋਇਆ ਤੁਹਾਡੇ ਨਾਲ?
ਐਂਡ ਮੇਰੀ ਕੋਈ ਚੀਜ਼ ਨੂੰ ਸੁਣਿਆ ਨਹੀਂ ਗਿਆ ਜਾਂ ਡੀਲ ਹੀ ਨਹੀਂ ਸਹੀ ਤਰ੍ਹਾਂ ਕੀਤਾ ਗਿਆ।
ਹੁਣ ਤੁਸੀਂ ਪੂਰੇ ਭਾਰਤ ਵਾਸਤੇ ਕਿ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਇੱਕ ਆਈਡੀਅਲ ਬਣ ਆਈਡਲ ਬਣ ਚੁੱਕੇ ਹੋ, ਇਹ ਹੁਣ ਕੀ ਸੋਚ ਹੈ?
ਸੋ ਦੇਖੋ, ਮੈਂ ਤਿਆਰੀ ਜਿਹੜੀ ਮੇਰੀ ਪ੍ਰੈਪਰੇਸ਼ਨ ਚੱਲ ਰਹੀ ਸੀਗੀ, ਮੇਰਾ ਜੋ ਏਮ ਸੀਗਾ, ਮੈਂ ਸੋਚਿਆ ਸੀਗਾ ਕਿ ਮੈਂ ਆਪਣੀ ਇਸ ਚੀਜ਼ ਨੂੰ ਅੱਗੇ ਉੱਥੇ ਵੀ ਰਿਪਰੈਜ਼ੈਂਟ ਕਰਾਂਗੀ, ਕੰਮ ਕਰਾਂਗੀ ਉਸ ਚੀਜ਼ ਤੇ, ਐਂਡ ਉਹ ਮੈਂ ਕਰਾਂਗੀ। ਹੁਣ ਉਹ ਮੇਰਾ ਚੱਲ ਰਿਹਾ ਹੈ ਤੇ ਉਹ ਮੈਂ ਕੰਟੀਨਿਊ ਕਰ ਰਹੀ ਹਾਂ। ਜੋ ਵੀ ਹੋਇਆ ਉਹਦੇ ਲਈ ਮੈਂ ਸ਼ੁਕਰ ਕਰਦੀ ਹਾਂ। ਮੈਨੂੰ ਬਹੁਤ ਖੁਸ਼ੀ ਹੈ ਕਿ ਮੈਂ ਇਸ ਚੀਜ਼ ਲਈ ਮੇਰਾ ਚਿਹਰਾ ਸਾਹਮਣੇ ਆਇਆ ਤੇ ਜਿਹਦੇ ਕਰਕੇ ਮੈਨੂੰ ਮਾਣ ਸਨਮਾਨ ਮਿਲਿਆ ਆ।
ਸਿੱਖ ਜਗਤ ਦੇ ਵਿੱਚ ਤੁਹਾਨੂੰ ਬੜੇ ਗਰਵ ਦੇ ਨਾਲ ਦੇਖਿਆ ਜਾ ਰਿਹਾ ਹੈ, ਬੜਾ ਮਾਣ ਸਤਿਕਾਰ ਹੋ ਰਿਹਾ ਹੈ, ਬਹੁਤ ਸਾਰੀਆਂ ਜਥੇਬੰਦੀਆਂ ਘਰ ਪਹੁੰਚ ਰਹੀਆਂ ਨੇ, ਸਿੱਖ ਆਗੂ ਘਰ ਪਹੁੰਚ ਰਹੇ ਨੇ ਔਰ ਮਾਣ ਸਤਿਕਾਰ ਕਰ ਰਹੇ ਨੇ। ਤੁਹਾਨੂੰ ਇੱਕ ਸਿੱਖ ਆਗੂ ਵਜੋਂ ਦੇਖਿਆ ਜਾ ਰਿਹਾ ਹੈ ਕਿ ਬੱਚੀ ਨੇ ਜਿਹੜਾ ਬਹੁਤ ਵੱਡਾ ਡਿਸੀਜਨ ਲਿਆ ਹੈ, ਜੋ ਜਿਸ ਦਾ ਕੁਇਕ ਐਕਸ਼ਨ ਹੋਇਆ ਹੈ।
ਹਾਂਜੀ, ਦੇਖੋ, ਉਹ ਸਭ ਦਾ ਪਿਆਰ ਹੈ, ਕਿਉਂਕਿ ਸਿੱਖਾਂ ਦਾ ਮੁੱਦਾ ਪੰਥਕ ਮੁੱਦਾ ਤੇ ਬਹੁਤ ਵੱਡਾ ਮੁੱਦਾ ਸੀ, ਕਕਾਰਾਂ ਦੀ ਗੱਲ ਸੀ, ਸਿੱਖਾਂ ਦੀ ਆਇਡੈਂਟੀਟੀ ਦੀ ਗੱਲ ਸੀਗੀ, ਤੇ ਮੈਂ ਉਸ ਚੀਜ਼ ਲਈ ਅੱਗੇ ਸਾਹਮਣੇ ਆਈ। ਸਭ ਦਾ ਪਿਆਰ ਮਾਣ ਸਨਮਾਨ ਬਣਦਾ ਸੀ, ਉਹਨਾਂ ਦੀ ਜ਼ਿੰਮੇਵਾਰੀ ਸੀ ਮੇਰਾ ਸਾਥ ਦੇਣਾ, ਖੜਨਾ, ਸੋ ਉਹ ਸਭ ਮੈਨੂੰ ਮਿਲਿਆ ਆ। ਤੇ ਜੋ ਮੇਰਾ ਅੱਗੇ ਜਿਸ ਚੀਜ਼ ਨੂੰ ਮੈਂ ਕੰਟੀਨਿਊ ਕਰ ਰਹੀ ਸੀ ਆਪਣੀ ਤਿਆਰੀ, ਉਹ ਮੈਂ ਅੱਗੇ ਕਰਾਂਗੀ। ਤੇ ਜਿੰਨਾ ਵੀ ਅੱਗੇ ਮੈਂ ਸਭ ਦੇ ਲਈ, ਮਤਲਬ ਮੈਂ ਕਹਿ ਨਹੀਂ ਰਹੀ ਕਿ ਸਭ ਦੇ ਲਈ ਬਿਨਾਂ ਕਿਸੇ ਡਿਸਕ੍ਰਿਮੀਨੇਸ਼ਨ ਤੋਂ ਕੰਮ ਕਰ ਸਕਦੀ ਹਾਂ, ਮੈਂ ਕਰਾਂਗੀ।
ਔਰ ਕਿੰਨੇ ਸਾਲ ਹੋ ਚੁੱਕੇ ਨੇ ਤੁਹਾਡੀ ਜਿਹੜੀ ਇਹ ਪੜ੍ਹਾਈ ਚੱਲ ਰਹੀ ਸੀ?
ਪੰਜ ਸਾਲ ਦੀ ਮੇਰੀ ਡਿਗਰੀ ਸੀਗੀ ਬੀ ਐਲ ਐਲ ਬੀ, ਉਸ ਤੋਂ ਬਾਅਦ ਮੈਨੂੰ ਹੁਣ ਡੇਢ ਦੋ ਸਾਲ ਹੋ ਗਿਆ ਜੋ ਮੈਂ ਪ੍ਰੈਪਰੇਸ਼ਨ ਕਰ ਰਹੀ ਹਾਂ।
ਹੁਣ ਅਗਲਾ ਡਿਸੀਜਨ ਕੀ ਹੈ? ਪੇਪਰ ਦੇਣ ਦੇ ਦਿੱਤਾ ਜਾਏਗਾ ਜਾਂ ਨਹੀਂ ਦਿੱਤਾ ਜਾਏਗਾ?
ਜਿਹੜਾ ਇਹ ਐਗਜ਼ਾਮ ਹੈ ਉਹ ਰੀ ਐਗਜ਼ਾਮ ਜਿਹੜਾ ਕੰਡਕਟ ਕਰਨ ਦੀ ਮੈਨੂੰ ਕੋਈ ਅਜੇ ਕੰਟੈਕਟ ਨਹੀਂ ਕੀਤਾ ਗਿਆ, ਚਲੋ, ਬਟ ਮੇਰੇ ਲਈ ਇਹੀ ਖੁਸ਼ੀ ਹੈ ਕਿ ਅੱਗੇ ਸ਼ਾਇਦ ਮੈਂ ਇੱਕ ਬੱਚਾ ਸੀਗਾ ਜਿਹਦੇ ਨਾਲ ਐਵੇਂ ਹੋਇਆ ਜਾਂ, ਪਰ ਇਸ ਚੀਜ਼ ਦਾ ਜੋ ਹੁਣ ਫਾਇਦਾ ਹੋਣਾ ਹੈ ਉਹ ਪਤਾ ਨਹੀਂ ਕਿੰਨੇ ਬੱਚਿਆਂ ਨੂੰ ਹੋਏਗਾ। ਸੋ ਮੇਰੇ ਲਈ ਉਹ ਸਭ ਤੋਂ ਵੱਡੀ ਚੀਜ਼ ਹੈ, ਉਹ ਹੋ ਗਿਆ। ਤੇ ਬਾਕੀ ਜਿਹੜੀ ਤਿਆਰੀ ਹੈ, ਮੇਰੇ ਬਾਕੀ ਸਟੇਟਸ ਦੇ ਪੇਪਰ ਆ ਰਹੇ ਆ, ਉਹ ਮੈਂ ਕਰਦੀ ਰਵਾਂਗੀ। ਐਂਡ ਇਸ ਸਾਲ, ਅਗਲੇ ਸਾਲ ਹੋ ਸਕਦਾ ਇਸ ਐਗਜ਼ਾਮ 'ਚ ਮੈਂ ਫਿਰ ਦੁਬਾਰਾ ਬੈਠਾਂਗੀ।
ਔਰ ਤੁਸੀਂ ਪਹਿਲਾਂ ਵੀ ਐਗਜ਼ਾਮ ਦੇ ਚੁੱਕੇ, ਉੱਥੇ ਵੀ ਇਸ ਤਰੀਕੇ ਦੀ ਕੋਈ ਗੱਲਬਾਤ ਹੋਈ ਸੀ?
ਨਹੀਂ, ਦੇਖੋ, ਹਰ ਸਟੇਟ 'ਚ ਨਹੀਂ ਐਵੇਂ ਹੁੰਦਾ, ਗਾਈਡਲਾਈਨਸ ਹੁੰਦੀਆਂ ਨੇ, ਐਵੇਂ ਦਾ ਕੋਈ ਇਸ਼ੂ ਨਹੀਂ ਆਂਦਾ। ਦਿੱਲੀ ਹਾਈ ਕੋਰਟ ਨੇ ਕੇਸਿਸ ਦੇ ਵਿੱਚ ਕਿਹਾ ਹੋਇਆ ਆ, ਬਹੁਤ ਸਾਰੀ ਸਟੇਟਸ ਦੇ ਵਿੱਚ ਸੈਂਟਰਲ ਲੈਵਲ ਐਗਜ਼ਾਮ, ਯੂਪੀਐਸਸੀ ਵਗੈਰਾ ਸੋ ਕੰਡਕਟ ਹੁੰਦੇ ਨੇ, ਕਕਾਰਾਂ ਦੇ ਨਾਲ ਕੰਡਕਟ ਹੁੰਦੇ ਨੇ, ਬਟ ਗਾਈਡਲਾਈਨਸ ਹੁੰਦੀਆਂ ਨੇ ਸਾਈਜ਼ ਨੂੰ ਲੈ ਕੇ, ਇਨਸਪੈਕਸ਼ਨ ਨੂੰ ਲੈ ਕੇ, ਟੇਪਿੰਗ ਕੀਤੀ ਜਾਂਦੀ ਹੈ, ਸੇਫਟੀ ਪ੍ਰੀਕਾਸ਼ਨਸ ਲਏ ਜਾਂਦੇ ਨੇ, ਉਹ ਸਭ ਹੁੰਦਾ ਆ, ਬਟ ਐਦਾਂ ਡਿਨਾਈ ਨਹੀਂ ਕੀਤਾ ਜਾਂਦਾ ਕਿ ਤੁਸੀਂ ਪੇਪਰ 'ਚ ਨਹੀਂ ਬੈਠ ਸਕਦੇ। ਸੋ ਇੱਥੇ ਹੋਇਆ, ਇਹਦਾ ਹੱਲ ਕਰਨਾ ਜ਼ਰੂਰੀ ਸੀ। ਹੁਣ ਮੇਰੀ ਇੱਕ ਹੀ ਮਤਲਬ ਆਪਾਂ ਕਹਿ ਸਕਦੇ ਹਾਂ ਇਹ ਨੈਕਸਟ ਸਟੈਪ ਹੋ ਸਕਦਾ ਹੈ ਕਿ ਜੋ ਸੈਂਟਰਲ ਸਾਡੀ ਗਵਰਨਮੈਂਟ ਹੈ, ਹੋਮ ਮਿਨਿਸਟਰੀ ਹੈ, ਉਹ ਇੱਕ ਯੂਨੀਫਾਰਮ ਗਾਈਡਲਾਈਨਸ ਜਿੰਨੇ ਵੀ ਇਸ ਦੇਸ਼ ਦੇ ਵਿੱਚ ਪੇਪਰ ਕੰਡਕਟ ਹੁੰਦੇ ਆ, ਚਾਹੇ ਕਿਸੇ ਵੀ ਸਟੇਟ ਦਾ ਹੁੰਦਾ ਆ, ਉਹਨਾਂ ਨੂੰ ਇੱਕ ਗਾਈਡਲਾਈਨਸ ਦੇ ਦੇਣ ਕਿ ਜੋ ਸਿੱਖ ਅੰਮ੍ਰਿਤਧਾਰੀ ਬੱਚੇ ਨੇ ਉਹਨਾਂ ਦੇ ਕਕਾਰਾਂ ਨੂੰ ਲੈ ਕੇ ਉਹਨਾਂ ਨੂੰ ਕਿਵੇਂ ਅਪੀਅਰ ਹੋਣਾ ਆ, ਕਿਵੇਂ ਉਹਨਾਂ ਨੇ ਇੱਕ ਘੰਟਾ ਪਹਿਲੇ ਆਉਣਾ ਆ, ਜਾਂ ਉਹਨਾਂ ਦੀ ਇੰਸਪੈਕਸ਼ਨ ਕਿਵੇਂ ਹੋਏਗੀ, ਜੋ ਸਾਈਜ਼ ਹੋਏਗਾ ਉਹ ਸਭ ਮੈਂਸ਼ਨ ਕਰ ਦੇਣ। ਸਾਰੀਆਂ ਸਟੇਟਸ ਉਹਨਾਂ ਨੂੰ ਇੰਪਲੀਮੈਂਟ ਕਰਨ ਤਾਂ ਕਿ ਬੱਚਿਆਂ ਨੂੰ ਬਾਰ-ਬਾਰ ਹਰ ਸਟੇਟ ਜਾਂ ਕਿਸੇ ਇੱਕ ਐਗਜ਼ਾਮ 'ਚ ਦੂਜੇ ਐਗਜ਼ਾਮ 'ਚ ਜਾ ਕੇ ਇਹ ਚੀਜ਼ ਦਾ ਜਵਾਬ ਨਾ ਦੇਣਾ ਪਵੇ।
ਜਿਹੜੇ ਬੱਚੇ ਐਗਜ਼ਾਮ ਦੇ ਵਿੱਚ ਇਸ ਘਟਨਾ ਦਾ ਸ਼ਿਕਾਰ ਹੋਏ ਨੇ ਪਹਿਲਾਂ ਔਰ ਹੌਸਲਾ ਹਾਰ ਕੇ ਬੈਠ ਗਏ ਨੇ ਕਿ ਸ਼ਾਇਦ ਉਹਨਾਂ ਦੇ ਨਾਲ ਇਹ ਵਿਤਕਰਾ ਹੁੰਦਾ ਹੀ ਰਹੇਗਾ, ਉਹਨਾਂ ਨੂੰ ਕੀ ਕਹੋ?
ਜਿਹੜੇ ਹਾਰ ਕੇ ਬੈਠ ਗਏ, ਮੈਨੂੰ ਲੱਗਦਾ ਹਾਰੇ ਨਹੀਂ, ਚਲੋ ਉਹਨਾਂ ਨੇ ਆਪਣਾ ਸਿੱਖੀ ਜੋ ਕਕਾਰਾਂ ਦੀ ਜੋ ਮਰਿਆਦਾ ਸੀ ਸਾਂਭੀ, ਪੇਪਰ ਛੱਡੇ। ਹਾਲਾਂਕਿ ਚਲੋ ਮੀਡੀਆ 'ਚ ਨਹੀਂ ਆਏ ਜਾਂ ਉਹ ਇਸ ਤਰ੍ਹਾਂ ਫਾਈਟ ਉਹਨਾਂ ਦੀ ਅੱਗੇ ਤੱਕ ਨਹੀਂ ਆ ਪਾਈ, ਪਰ ਉਹ ਆਪਣੀ ਜਗ੍ਹਾ ਪੂਰੀ ਤਰ੍ਹਾਂ ਫਾਈਟ ਕੀਤਾ ਹੈ ਉਹਨਾਂ ਨੇ। ਬਹੁਤ ਸਾਰੇ ਮੇਰੇ ਨੋਨ ਹੈ ਜਿਹੜੇ ਲਾਸਟ ਈਅਰ ਜਿਨ੍ਹਾਂ ਨੇ ਕੇਸਿਸ ਵੀ ਫਾਈਲ ਕੀਤੇ ਨੇ, ਉਹ ਹੁਣ ਵੀ ਲੜ ਰਹੇ ਨੇ, ਆਪਣੇ ਹਾਈ ਕੋਰਟ ਦੇ ਕੇਸਿਸ ਲੜ ਰਹੇ ਨੇ। ਐਂਡ ਸ਼ਾਇਦ ਉਹਨਾਂ ਤੋਂ ਬਾਅਦ ਹੀ ਇਹ ਚੀਜ਼ ਮੇਰੀ ਇੰਨੀ ਅੱਗੇ ਆ ਪਾਈ ਹੈ। ਉਹ ਆਪਣੀ ਜਗ੍ਹਾ ਵੀ ਆਪਣਾ ਬੈਸਟ ਕਰਕੇ ਜਿੱਤ ਚੁੱਕੇ ਨੇ। ਮੈਂ ਉਹਨਾਂ ਨੂੰ ਕਹਾਂਗੀ ਨਹੀਂ ਕਿ ਉਹ ਉਸ ਤੋਂ ਬਾਅਦ ਨਿਰਾਸ਼ ਹੋ ਕੇ ਬੈਠ ਕੇ ਹਾਰ ਗਏ, ਇਸ 'ਚ ਕਿਸੇ ਦੀ ਹਾਰ ਨਹੀਂ ਹੈ। ਬਟ ਇਹ ਹੈ ਕਿ ਸਾਡੇ ਕੋਲ ਅਲਟੀਮੇਟਲੀ ਅੱਜ ਕੁਝ ਹਾਈਲਾਈਟ ਹੋ ਕੇ ਸਾਡੇ ਕੋਲ ਸੋਲਿਊਸ਼ਨ ਅੱਜ ਆਇਆ ਹੈ।
ਜਿਹੜੇ ਬੱਚੇ ਕਕਾਰ ਉਤਾਰ ਕੇ ਚਲੇ ਗਏ?
ਦੇਖੋ, ਮੈਂ ਉਹਨਾਂ ਬੱਚਿਆਂ ਦੀ ਸਿਚੁਏਸ਼ਨ, ਕਿਉਂਕਿ ਐਜ਼ ਅ ਸਟੂਡੈਂਟ ਪ੍ਰੈਪਰੇਸ਼ਨ ਕਰਦੇ ਮੈਨੂੰ ਪਤਾ ਹੈ ਹਰ ਇੱਕ ਦੇ ਘਰ ਦੀ ਸਿਚੁਏਸ਼ਨ ਉਹ ਨਹੀਂ ਹੁੰਦੀ, ਹਰ ਇੱਕ ਦੀ ਕਹਿ ਲਓ ਅਵਸਥਾ ਉਹ ਨਹੀਂ ਹੁੰਦੀ ਕਿ ਉਸ ਚੀਜ਼ ਨੂੰ ਸਾਂਭ ਪਾਵੇ ਉਸ ਤਰੀਕੇ ਨਾਲ। ਉਸ ਟਾਈਮ ਡਿਸੀਜਨ ਲੈਣਾ, ਮੈਂ ਨਹੀਂ ਕਹਿੰਦੀ ਇੱਕ ਬੱਚੇ ਲਈ, ਕਿਸੇ ਲਈ ਵੀ ਔਖਾ ਹੋ ਸਕਦਾ ਆ, ਕਿਸੇ ਜਗ੍ਹਾ ਵੀ ਉਸ ਮੂਮੈਂਟ ਤੇ ਡਿਸੀਜਨ ਲੈਣਾ। ਤੋ ਮੇਰਾ ਡਿਸੀਜਨ ਮਹਾਰਾਜ ਦੇ ਹੁਕਮ 'ਚ ਜਿਵੇਂ ਹੋਇਆ, ਉਹਨਾਂ ਨੇ ਅੱਗੇ ਇਹ ਸਭ ਸੋਚਿਆ ਸੀਗਾ, ਸ਼ਾਇਦ ਮੈਂ ਵੀ ਉਸ ਚੀਜ਼ ਤੇ ਖੜੀ ਹੋ ਪਾਈ। ਤੇ ਬਾਕੀ ਬੱਚਿਆਂ ਦਾ ਉਹਨਾਂ ਲਈ ਮੈਂ, ਉਹ ਵੀ ਖੁਸ਼ ਹੋਣਗੇ ਕਿ ਇਸ ਐਗਜ਼ਾਮ 'ਚ ਚਾਹੇ ਲਾ ਕੇ ਬੈਠੇ ਨੇ, ਉਹਨਾਂ ਨੂੰ ਡਿਫੀਕਲਟੀ ਆਫ ਕੋਰਸ ਉਹ ਵੀ ਦੁਖੀ ਹੋ ਕੇ ਹੀ ਪੇਪਰ ਦਿੱਤਾ ਹੋਏਗਾ ਉਹਨਾਂ ਨੇ, ਬਟ ਉਹਨਾਂ ਲਈ ਸ਼ਾਇਦ ਉਹਨਾਂ ਲਈ ਵੀ ਕੁਝ ਚੰਗਾ ਹੋਇਆ ਐਂਡ ਉਹ ਵੀ ਖੁਸ਼ ਹੀ ਹੋਣਗੇ।
ਸਾਡੇ ਨਾਲ ਗੱਲਬਾਤ ਕਰਨ ਲਈ ਧੰਨਵਾਦ ਹੈ ਤੁਹਾਡਾ।
ਸ਼ੁਕਰਾਨਾ, ਧੰਨਵਾਦ।
ਸੋ ਦੋਸਤੋ, ਇਹ ਭੈਣ ਗੁਰਪ੍ਰੀਤ ਹੈ ਜਿਨ੍ਹਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਹੈ, ਜਿਨ੍ਹਾਂ ਨੂੰ ਕਕਾਰ ਉਤਾਰ ਕੇ ਜਿਹੜਾ ਆ ਐਗਜ਼ਾਮ ਸੈਂਟਰ ਦੇ ਅੰਦਰ ਜਾਣ ਦਾ ਕਿਹਾ ਗਿਆ, ਪਰ ਇਹਨਾਂ ਨੇ ਉਸ ਉਸ ਤੋਂ ਇਨਕਾਰ ਕੀਤਾ ਔਰ ਹੌਸਲਾ ਕੀਤਾ ਕਿ ਮੈਂ ਸੰਘਰਸ਼ ਕਰਨਾ ਹੈ, ਪ੍ਰੋਟੈਸਟ ਕਰਨਾ ਹੈ। ਜਿਸ ਤੋਂ ਬਾਅਦ ਹੁਣ ਸਰਕਾਰ ਵੱਲੋਂ ਇਹ ਫੈਸਲਾ ਆ ਚੁੱਕਾ ਹੈ ਕਿ ਸਿੱਖ ਬੱਚਿਆਂ ਦੇ ਕਕਾਰ ਜਿਹੜੇ ਆ ਉਹ ਨਾਲ ਰੱਖ ਕੇ ਉਹ ਐਗਜ਼ਾਮ ਦੇ ਸਕਦੇ ਨੇ। ਸਾਡੇ ਨਾਲ ਭੈਣ ਦੇ ਪਿਤਾ ਜੀ ਮੌਜੂਦ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬੇਟੀ ਵੱਲੋਂ ਵੱਡਾ ਡਿਸੀਜਨ ਲਿਆ ਗਿਆ ਹੈ, ਕਿਸ ਤਰ੍ਹਾਂ ਦੇਖਦੇ ਹੋ?
ਮਾਣ ਮਹਿਸੂਸ ਕਰਦੇ ਹਾਂ ਜੀ। ਮਤਲਬ ਸਾਡੀ ਬੇਟੀ ਨੇ ਧਰਮ ਨੂੰ ਪਹਿਲ ਦਿੱਤੀ ਆ, ਇਸ ਚੀਜ਼ ਦਾ ਸਾਨੂੰ ਮਾਣ ਆ। ਸਿੱਖ ਨੂੰ ਸਭ ਤੋਂ ਪਹਿਲਾਂ ਕਕਾਰ ਜਿਨ੍ਹਾਂ ਨਾਲ ਉਹ ਸਿੱਖ ਆ, ਉਹ ਜ਼ਰੂਰੀ ਆ ਜੀ। ਇਸ ਕਰਕੇ ਸਾਡੀ ਬੇਟੀ ਨੇ ਜਿਹੜਾ ਵੀ ਡਿਸੀਜਨ ਲਿਆ, ਸਾਨੂੰ ਫਖਰ ਆ। ਬਾਕੀ ਜੋ ਇਹਨਾਂ ਨੇ ਇਨਸਾਫ ਦੀ ਮੰਗ ਕੀਤੀ ਆ ਕਿ ਜੇ ਸਾਡੇ ਨਾਲ ਇਹ ਦੁਖਾਂਤ ਵਾਪਰਿਆ ਸੀਗਾ, ਪਰ ਇਸ ਨੂੰ ਦੁਖਾਂਤ ਨਹੀਂ ਕਹਿੰਦੇ ਅਸੀਂ, ਗੁਰੂ ਦੇ ਭਾਣੇ 'ਚ ਹੀ ਆ ਸਾਰਾ ਕੁਝ ਜੀ। ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਬੱਚਿਆਂ ਨਾਲ ਐਵੇਂ ਨਾ ਹੋਵੇ, ਜੇ ਇਹਦਾ ਕੋਈ ਸੋਲਿਊਸ਼ਨ ਨਿਕਲਣਾ ਚਾਹੀਦਾ। ਹਰ ਵਾਰ ਕੋਈ ਬੱਚਾ ਪੇਪਰ ਦਿੰਦਾ ਤਾਂ ਨਿਰਾਸ਼ ਹੋ ਕੇ ਜਾਂ ਇਸ ਚੀਜ਼ ਦਾ ਹਾਦਸੇ ਦਾ ਕਿਸੇ ਦਾ ਸ਼ਿਕਾਰ ਹੋ ਕੇ ਘਰ ਨੂੰ ਵਾਪਸ ਨਾ ਆਵੇ। ਉਹ ਆਜ਼ਾਦ ਆ, ਤੇ ਆਜ਼ਾਦੀ ਦੇ ਤੌਰ ਤੇ ਆਜ਼ਾਦ ਰਹਿ ਕੇ ਹਰ ਇੱਕ ਟੈਸਟ ਦੇ ਪੇਪਰ ਦੇਵੇ। ਠੀਕ ਹੈ ਜੀ, ਇਹ ਮੇਰੀ ਸਰਕਾਰਾਂ ਨੂੰ ਅਪੀਲ ਆ, ਹਰੇਕ ਨੂੰ ਆਜ਼ਾਦੀ।
ਦੋਸਤੋ, ਸਾਡੇ ਨਾਲ ਅਕਾਲੀ ਦਲ ਵਾਰਿਸ ਪੰਜਾਬ ਦੇ ਆਗੂ ਦਲਜੀਤ ਸਿੰਘ ਜਵੰਦਾ ਸਾਡੇ ਨਾਲ ਮੌਜੂਦ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਜਵੰਦਾ ਜੀ, ਇਹ ਭੈਣ ਦੇ ਨਾਲ, ਗੁਰਪ੍ਰੀਤ ਕੌਰ ਭੈਣ ਦੇ ਨਾਲ ਰਾਜਸਥਾਨ ਦੇ ਵਿੱਚ ਜਦੋਂ ਐਗਜ਼ਾਮ ਦੇਣ ਦੇ ਦੌਰਾਨ ਕਕਾਰ ਲਾਹੁਣ ਦੀ ਗੱਲ ਹੁੰਦੀ ਹੈ, ਉਸ ਨੂੰ ਕਿਸ ਤਰੀਕੇ ਨਾਲ ਦੇਖਦੇ ਹੋ?
ਵੇਖੋ ਜੀ, ਇਹ ਜਿਹੜਾ ਭਾਰਤ ਆ ਸਾਡਾ, ਇਹਦੇ ਵਿੱਚ ਵਾਰ-ਵਾਰ ਸਾਡੀ ਕੌਮ ਨੂੰ ਅਹਿਸਾਸ ਕਰਾਇਆ ਜਾਂਦਾ ਕਿ ਤੁਸੀਂ ਸਾਡੇ ਗੁਲਾਮ ਹੋ, ਕਿਉਂਕਿ ਜੇ ਤੇ ਧਾਰਾ ਜਿਹੜੀ ਪੱਚੀ ਵੀਹ ਕਾਨੂੰਨ ਮੁਤਾਬਕ ਤੇ ਕਕਾਰ ਪਹਿਨਣ ਦਾ ਸੰਵਿਧਾਨ ਸਾਨੂੰ ਆਗਿਆ ਦਿੰਦਾ, ਤੇ ਸਰਕਾਰਾਂ ਜਾਣ ਬੁੱਝ ਕੇ ਟਾਲ ਮਟੋਲ ਕਰਕੇ ਸਾਡੇ ਜਿਹੜੇ ਟਾਰਗੇਟ ਕਰਦੀਆਂ ਸਾਡੀ ਕੌਮ ਨੂੰ, ਸਾਡੇ ਬੱਚਿਆਂ ਨੂੰ, ਤਾਂ ਕਿ ਇਹਨਾਂ ਦੇ ਹੌਸਲੇ ਢਾਏ ਜਾਣ। ਉਹ ਪਲੈਨਿੰਗ ਤਹਿਤ ਕੋਸ਼ਿਸ਼ ਕਰਦੇ ਆ ਕਿ ਸਿੱਖ ਕਮਿਊਨਿਟੀ ਦੇ ਕੋਈ ਵੀ ਨੌਜਵਾਨ ਜਿਹੜੇ ਉਹ ਚੰਗੇ ਅਹੁਦਿਆਂ ਤੇ ਚੰਗੇ ਰੁਤਬੇ ਤੇ ਨਾ ਪਹੁੰਚਣ। ਇਸ ਕਰਕੇ ਇੱਦਾਂ ਦੀਆਂ ਕਾਰਵਾਈਆਂ ਜਿਹੜੀਆਂ ਕਰਦੇ ਆ, ਇਹ ਬਹੁਤ ਨਿੰਦਣਯੋਗ ਆ। ਅਕਾਲੀ ਦਲ ਵਾਰਸ ਪੰਜਾਬ ਦੀ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕਰਦਾ ਹੈ।
ਔਰ ਭੈਣ ਦੇ ਵੱਲੋਂ ਉਠਾਇਆ ਗਿਆ ਕਦਮ ਅੱਜ ਸਰਕਾਰ ਦੇ ਉੱਪਰ ਵੀ ਅਸਰ ਕਰ ਜਾਂਦਾ, ਉਸ ਨੂੰ ਕਿਸ ਤਰ੍ਹਾਂ ਦੇਖਦੇ?
ਵੇਖੋ ਜੀ, ਸਰਕਾਰ ਨੂੰ ਪਤਾ ਸੀ ਕੀ ਕਰ ਰਹੇ ਆ। ਜਦੋਂ ਸਿੱਖ ਕੌਮ ਫਿਰ ਰੋਹ ਦੇ ਵਿੱਚ ਆਉਂਦੀ ਆ, ਭੈਣ ਨੇ ਬਹੁਤ ਵਧੀਆ ਫੈਸਲਾ ਲਿਆ, ਸਾਨੂੰ ਮਾਣ ਹੈ ਇਸ ਭੈਣ ਤੇ, ਤੇ ਗੁਰੂ ਸਾਹਿਬ ਦੀ ਵੀ ਅਸੀਂ ਧੰਨਵਾਦ ਕਰਦੇ ਹਾਂ ਕਿ ਸਾਡੀ ਇਸ ਭੈਣ ਨੂੰ ਗੁਰੂ ਸਾਹਿਬ ਨੇ ਸੇਵਾ ਦਿੱਤੀ ਹੈ, ਕਿਉਂਕਿ ਏਡੇ ਵੱਡੇ ਰੁਤਬੇ ਲਈ ਪੇਪਰ ਦੇਣਾ ਤੇ ਫਿਰ ਐ ਸਮੇਂ ਤੇ ਜਾ ਕੇ ਆਪਣਾ ਭਵਿੱਖ ਦਾਅ ਤੇ ਲਾ ਕੇ ਤੇ ਆਪਣੀ ਕੌਮ ਦੇ ਬੱਚਿਆਂ ਲਈ ਇੱਕ ਪ੍ਰੇਰਨਾ ਸਰੋਤ ਸਰੋਤ ਬਣਨਾ, ਇਹ ਬਹੁਤ ਵੱਡੀ ਗੱਲ ਆ, ਕਿਉਂਕਿ ਇਹ ਭੈਣ ਸਾਡੀ ਨੇ ਸਟੈਂਡ ਲਿਆ ਤੇ ਆਉਣ ਵਾਲੇ ਬੱਚਿਆਂ ਵਾਸਤੇ ਇੱਕ ਬੜਾ ਵੱਡਾ ਫੈਸਲਾ ਜਿਹੜਾ ਸਰਕਾਰ ਨੂੰ ਕਰਨਾ ਪਿਆ ਵੀ ਆਉਣ ਵਾਲੇ ਸਮੇਂ 'ਚ ਜਿਹੜੇ ਵੀ ਟੈਸਟ ਹੋਣਗੇ, ਉਹਨਾਂ ਵਿੱਚ ਬੱਚੇ ਜਿਹੜੇ ਆ ਕਕਾਰ ਪਹਿਨ ਕੇ ਬੈਠ ਸਕਣਗੇ। ਸਰਕਾਰ ਨੂੰ ਜਦੋਂ ਮੂੰਹ ਦੀ ਖਾਣੀ ਪਈ, ਸਿੱਖ ਰੋਹ ਦੇ ਅੱਗੇ, ਸਾਡੀ ਭੈਣ ਦੇ ਜਜ਼ਬੇ ਅੱਗੇ ਝੁਕਣਾ ਪਿਆ ਤੇ ਉਹ ਫੈਸਲਾ ਸਰਕਾਰ ਨੂੰ ਲੈਣਾ ਪਿਆ।
ਧੰਨਵਾਦ ਹੈ ਜੀ ਸਾਡੇ ਨਾਲ ਗੱਲਬਾਤ ਕਰਨ।
ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਦੋਸਤੋ, ਇਹ ਸਨ ਵਾਰਿਸ ਪੰਜਾਬ ਦੇ ਅਕਾਲੀ ਦਲ ਦੇ ਆਗੂ ਦਲਜੀਤ ਸਿੰਘ ਜਵੰਦਾ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਹੈ ਔਰ ਭੈਣ ਦੇ ਨਾਲ ਔਰ ਉਹਨਾਂ ਦੇ ਪਿਤਾ ਦੇ ਨਾਲ ਵੀ ਗੱਲਬਾਤ ਕੀਤੀ ਹੈ। ਔਰ ਤੁਸੀਂ ਦੇਖ ਸਕਦੇ ਹੋ ਸਿੱਖੀ ਦਾ ਕਿੱਡਾ ਵੱਡਾ ਜਜ਼ਬਾ ਇਸ ਭੈਣ ਦੇ ਵਿੱਚ। ਔਰ ਜੇਕਰ ਤੁਹਾਨੂੰ ਲੱਗਦਾ ਹੈ ਕਿ ਇਸ ਜਜ਼ਬੇ ਦੇ ਉੱਪਰ ਆਪਣਾ ਕਮੈਂਟ ਦੇਣਾ ਚਾਹੀਦਾ, ਤਾਂ ਜਰੂਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ। ਦੇਖਦੇ ਰਹੋ ਰੌਣਕ ਪੰਜਾਬ ਦੀ ਚੌਵੀ। ਮੈਂ ਹਾਂ ਮਨਦੀਪ ਸਿੰਘ ਰਾਜਨ, ਤਰਨਤਾਰਨ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel R P D twenty four News ਤੇ ਕਲਿੱਕ ਕਰੋ ਬੈਲ ਆਈਕਨ ਤੇ।